D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਇਸ ਟਾਈਮ ਅਸੀਂ ਖੜ੍ਹੇ ਹਾਂ ਪਾਤੜਾਂ ਸਬਜ਼ੀ ਮੰਡੀ ਦੇ ਵਿੱਚ, ਜਿੱਥੇ ਇੰਨਾ ਬੁਰਾ ਹਾਲ ਹੈ ਸਬਜ਼ੀ ਮੰਡੀ ਦੇ। ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਮਟਰਾਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਦੇਖੋ ਤੁਸੀਂ, ਗੱਡੀ ਵਿਚਾਲੇ ਫਸੀ ਹੋਈ ਆ ਤੇ ਟਰਾਲੀਆਂ ਨੇ ਪੂਰਾ ਬਲੌਕ ਕੀਤਾ ਪਿਆ ਹੈ। ਸਬਜ਼ੀ ਮੰਡੀ ਹੈ ਜਿਹੜੀ, ਇਹ ਕੱਟੀ ਹੋਈ ਹੈ ਕਾਗਜ਼ਾਂ ਦੇ ਵਿੱਚ ਸਬਜ਼ੀ ਮੰਡੀ। ਥਾਣੇ ਦੇ ਨੇੜੇ ਸਬਜ਼ੀ ਮੰਡੀ ਬਣੀ ਹੋਈ ਹੈ। ਇਹ ਸਬਜ਼ੀ ਮੰਡੀ ਨੂੰ ਪਤਾ ਨਹੀਂ ਕਿਉਂ ਸਰਕਾਰਾਂ ਇੱਥੇ ਹੀ ਰੱਖ ਰਹੀਆਂ ਨੇ, ਪਤਾ ਨਹੀਂ ਵਿੱਚੋਂ ਕੀ ਘਪਲਾ ਹੈ। ਇੱਥੋਂ ਇਹ ਸਬਜ਼ੀ ਮੰਡੀ ਉੱਥੇ ਸ਼ਿਫਟ ਨਹੀਂ ਕੀਤੀ ਜਾ ਰਹੀ, ਜਦ ਕਿ ਕਾਗਜ਼ਾਂ ਦੇ ਵਿੱਚ ਸਬਜ਼ੀ ਮੰਡੀ ਉੱਥੇ ਕੱਟੀ ਹੋਈ ਹੈ, ਮਾਰਕੀਟ ਬਣੀ ਹੋਈ ਹੈ, ਖੁੱਲ੍ਹੀ ਡੁੱਲੀ ਜਗ੍ਹਾ ਉੱਥੇ ਸਾਧਨ ਖੜ੍ਹਨ ਨੂੰ। ਇਹ ਚਨਾਗਰਾ ਰੋਡ ਪੂਰੀ ਬਲੌਕ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ, ਪਿੱਛੇ ਤੱਕ ਟਰਾਲੀਆਂ ਲੱਗੀਆਂ ਹੋਈਆਂ ਨੇ। ਸਰਕਾਰਾਂ ਨੂੰ ਪਤਾ ਨਹੀਂ ਕਦੋਂ ਜਾਗ ਆਊਗੀ, ਇਹ ਸਬਜ਼ੀ ਮੰਡੀ ਆਪਣੀ ਜਗ੍ਹਾ ਤੇ ਪਤਾ ਨਹੀਂ ਕਦੋਂ ਜਾਊਗੀ। ਦੇਖ ਸਕਦੇ ਹੋ ਤੁਸੀਂ, ਪੂਰੀ ਸੜਕ ਹੈ ਜਿਹੜੀ ਬਲੌਕ ਹੈ ਟਰਾਲੀਆਂ ਦੇ ਨਾਲ। ਇਹ ਅੱਗੇ ਜਾਣ ਵਾਲੇ ਖੜ੍ਹੇ ਨੇ ਕਈ, ਇਸੇ ਤਰ੍ਹਾਂ ਹੀ ਕਈ ਕਾਰਾਂ ਫਸੀਆਂ ਖੜ੍ਹੀਆਂ ਨੇ। ਪਤਾ ਨਹੀਂ ਕਿੰਨਾ ਕੁ ਚਿਰ ਖੜ੍ਹਨਾ ਪੈਣਾ, ਕਿੰਨਾ ਕੁ ਚਿਰ ਇਹ ਜਾਮ ਲੱਗਿਆ ਰਹੂਗਾ। ਬਹੁਤ ਲੰਮਾ ਜਾਮ ਹੈ, ਤੁਹਾਨੂੰ ਅੱਗੇ ਵੀ ਦਿਖਾਵਾਂਗੇ। ਤੁਹਾਨੂੰ ਦਿਖਾਉਂਦੇ ਹਾਂ ਕਿੰਨਾ ਲੰਮਾ ਜਾਮ ਜਿਹੜਾ ਇੱਥੇ ਲੱਗਿਆ ਹੋਇਆ ਹੈ।
ਮਟਰ ਵੀ ਵਿਕੇ ਤੇ ਠੇਨੀ ਕੇ ਕੱਲਾ ਜਾਮ ਜਾਮ ਹੀ ਲੱਗ ਰਹੇ।
ਹਾਂਜੀ।
ਪ੍ਰਸ਼ਾਸਨ ਨੂੰ ਇਹ ਵੀ ਬੇਨਤੀ ਕਰਦੇ ਵੀ ਜਿਹੜਾ ਸਾਡੇ ਵਾਲਾ ਮਟਰ ਹੈ, ਹਾਂਜੀ, ਕੋਈ ਪੁੱਛ ਨਹੀਂ ਰਿਹਾ। 10 5।
ਕੀ ਭਾਅ ਲੱਗ ਰਿਹਾ ਹੈ?
12 ਰੁਪਏ ਲੱਗ ਰਿਹਾ, 3 ਰੁਪਏ ਤੜਾਈ ਹੈ।
ਅੱਛਾ।
ਠੀਕ ਹੈ, ਅੱਧਾ ਕਿਲੋ ਦੀ ਉਹ ਹੋ ਗਿਆ ਆਪਣਾ ਆੜਤ।
ਹਾਂਜੀ।
12 ਰੁਪਏ ਦਾ ਥੈਲਾ ਹੋ ਗਿਆ, 3 ਰੁਪਏ ਕਿਲੋ ਬਚ ਰਹੇ। ਉਹਦੇ ਵਿੱਚ ਦਵਾਈ ਹੋ ਗਈ, ਸਪਰੇਅ ਹੋ ਗਈ, ਰੇਹ ਹੋ ਗਈ।
ਤੁਸੀਂ ਧਰਨਾ ਇਸੇ ਵਾਸਤੇ ਲਾਇਆ ਵੀ ਹਰ ਫਸਲ ਦੇ ਉੱਤੇ MSP ਮਿਲੇ ਨਾ।
ਹਾਂ।
ਤਾਂ ਫਿਰ ਉੱਥੇ ਜਾਂਦੇ ਕਿਉਂ ਨਹੀਂ? ਜਾਇਆ ਕਰੋ ਨਾ ਧਰਨੇ 'ਚ।
ਉੱਥੇ ਆਏ ਆ।
ਅੱਛਾ, ਠੀਕ ਆ।
ਮਗਰ ਵੀ ਚਾਹੀਦਾ ਕੋਈ। ਮਗਰ
ਠੀਕ ਹੈ, ਠੀਕ ਹੈ, ਠੀਕ ਹੈ। ਦੇਖੋ, ਇਸ ਦਾ ਹੱਲ ਤਾਂ ਸੈਂਟਰ ਨੇ ਕਰਨਾ ਹੈ। ਹਾਂਜੀ, ਇਹਨਾਂ ਦੀ ਵੀ ਸੁਣੀ ਜਾਵੇ ਕਿਸਾਨਾਂ ਦੀ। ਮਟਰ ਬੀਜ ਲੈਂਦੇ ਨੇ, ਮਟਰ ਸਸਤੇ ਹੋ ਜਾਂਦੇ ਨੇ। ਜਦੋਂ ਮਟਰ ਨਹੀਂ ਹੁੰਦੇ, ਉਸ ਤੋਂ ਬਾਅਦ ਜਿਹੜੀ ਜਮਾਖੋਰੀ ਕੀਤੀ ਹੁੰਦੀ ਹੈ ਵਪਾਰੀਆਂ ਨੇ, ਤਾਂ ਫਿਰ ਲੁੱਟ ਹੁੰਦੀ ਹੈ। ਉਸ ਟਾਈਮ ਵਪਾਰੀ ਲੁੱਟਦੇ ਨੇ, ਤਾਂ ਇਹਦਾ MSP ਵੀ ਜ਼ਰੂਰ ਹੋਣਾ ਚਾਹੀਦਾ। ਤੇ ਤੁਸੀਂ ਦੇਖੋ, ਤੁਸੀਂ ਹੁਣ ਇਹ ਗੱਡੀ ਖੜ੍ਹੀ ਹੈ ਇੱਕ, ਤੁਸੀਂ ਦੇਖ ਸਕਦੇ ਹੋ ਕਿੰਨੇ ਲੋਕ ਇਸ ਜਾਮ ਦੇ ਵਿੱਚ ਫਸੇ ਹੋਏ ਨੇ। ਬਹੁਤ ਲੰਮਾ ਜਾਮ ਲੱਗਿਆ ਹੋਇਆ ਹੈ।
ਤੂੰ ਟਿਕ ਜਾ ਪੱਤਰਕਾਰ ਸਾਹਿਬ। ਇੱਧਰ ਲਾ ਲਓ।
ਹਾਂਜੀ, ਕੀ ਹਾਲ ਹੈ?
ਦੇਖ ਸਕਦੇ ਹੋ ਤੁਸੀਂ ਕਿੰਨੇ ਲੋਕ ਇਸ ਜਾਮ ਦੇ ਵਿੱਚ ਘਿਰੇ ਹੋਏ ਨੇ। ਤੇ ਦੇਖ ਸਕਦੇ ਹੋ ਕਿਵੇਂ ਕਾਰਾਂ ਖੜੀਆਂ ਨੇ ਜਾਮ ਦੇ ਵਿੱਚ ਫਸੀਆਂ, ਕਿਉਂਕਿ ਅੱਜ ਕੱਲ ਮਟਰ ਦਾ ਸੀਜ਼ਨ ਹੈ। ਮਟਰ ਦੇ ਸੀਜ਼ਨ ਕਰਕੇ ਸਾਧਨ ਨੇ ਜਿਹੜੇ ਜ਼ਿਆਦਾ ਆਉਂਦੇ ਨੇ। ਸਰਕਾਰ ਨੂੰ ਚਾਹੀਦਾ ਇਹਨਾਂ ਦਾ ਸਮਾਧਾਨ ਕੀਤਾ ਜਾਵੇ ਤੇ ਇਹਨਾਂ ਦਾ ਸਮਾਧਾਨ ਕਰਕੇ ਜਿਹੜੀ ਅਨਾਜ ਮੰਡੀ ਹੈ, ਇਹ ਬਾਹਰ ਜਿੱਥੇ ਬਣੀ ਹੋਈ ਹੈ, ਬਿਲਡਿੰਗ ਬਣੀ ਹੈ, ਅਨਾਜ ਮੰਡੀ ਦੀਆਂ ਦੁਕਾਨਾਂ ਬਣੀਆਂ ਨੇ ਥਾਣੇ ਦੇ ਕੋਲ, ਉੱਥੇ ਇਹ ਮੰਡੀ ਹੈ ਜਿਹੜੀ ਜਾਣੀ ਚਾਹੀਦੀ ਹੈ। ਜੁੜੇ ਰਹੋ D11 news Punjab ਦੇ ਨਾਲ, ਅਸੀਂ ਤੁਹਾਨੂੰ ਦੇਵਾਂਗੇ ਹਰ ਰਿਪੋਰਟ।